ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ। ਤੁਸੀਂ ਆ ਜਾਓ।
ਸਕੂਲ ਵਾਲੀ,
ਸਕੂਲ ਵਾਲੀ ਆ।
ਨਹੀਂ, ਡੈਡੀ ਦੀ ਹੈ ਬਾਈ।
ਡੈਡੀ ਸਰਕਾਰੀ ਹਾਈ ਸਕੂਲ।
ਵਾਹ।
ਬਾਪੂ ਹੈ ਕਿੱਥੇ?
ਤੁਸੀਂ ਦੱਸਣਾ ਬਾਈ ਜੀ, ਪਛਾਣੋ ਡੈਡੀ ਕੌਣ ਨੇ ਤੁਹਾਡੇ?
ਆ ਖੜਾ ਜੀ।
ਨਾਲ ਵੀਰ ਮੈਂ ਖੜਾ।
ਅੱਛਾ ਜੀ।
ਮੇਰਾ ਨਾ ਸਭ ਤੋਂ 10ਵੀਂ ਕਲਾਸ ਦੇ ਵਿੱਚ ਸਭ ਤੋਂ ਸਭ ਤੋਂ ਛੋਟਾ ਕੱਦ ਸੀ।
ਸਭ ਤੋਂ ਛੋਟਾ ਕੱਦ ਸੀ।
ਬਾਈ ਹੁਣਾਂ ਦਾ ਵਧੀਆ ਸੀਗਾ ਜੀ, ਹਾਂ।
ਹੁਣ ਤੁਸੀਂ ਲੰਬੇ ਹੋ ਗਏ, ਕਹਿੰਦੇ ਕੰਪਲੇ।
ਕਿਵੇਂ ਜੀ?
ਹੁਣ ਤੁਸੀਂ ਲੰਬੇ ਹੋ ਗਏ।
10ਵੀਂ ਕਲਾਸ ਦੇ ਵਿੱਚ ਬਹੁਤ ਕੱਦ ਛੋਟਾ ਸੀਗਾ।
ਵਧੀਆ ਫੋਟੋ ਹੈ ਯਾਰ, ਬਹੁਤ ਸੋਹਣੀ ਫੋਟੋ।
ਬਾਈ ਜੀ ਨੂੰ ਮੈਂ ਯਾਦ।
ਹਾਂ, ਬਹੁਤ ਧੰਨਵਾਦ ਕੀਤਾ ਜੀ ਤੁਸੀਂ, ਧੰਨਵਾਦ ਤੁਹਾਡਾ, ਵਧੀਆ ਕੀਤਾ। ਇਹ ਨਾ ਡੈਡੀ ਦੀ ਪੁਰਾਣੀ ਫੋਟੋ ਪਈ ਸੀਗੀ, ਮਤਲਬ ਨਿੱਕੀ ਜਿਹੀ, ਉਹ ਖੋ ਖੂ ਗਈ।
ਠੀਕ ਹੈ ਜੀ ਗੱਲ।
ਆਹ ਵਧੀਆ ਕੀਤਾ, ਇੱਥੇ ਨਾਂ ਵੀ ਲਿਖਿਆ ਹੋਣਾ ਨਾ?
ਹਾਂਜੀ ਬਾਈ ਜੀ, ਆਹ ਦੇਖੋ।
ਪਹਿਲੀ ਰੋਜ਼ ਆ ਖੜੇ ਗੁਰਜੰਟ ਸਿੰਘ ਸਿੱਧੂ।
ਗੁਰਚਰਨ ਸਿੰਘ ਹਾਂਜੀ।
ਗੁਰਚਰਨ ਸਿੰਘ ਬਾਠ। ਹਾਂ।
ਮਤਲਬ ਬਾਈ ਹੁਣਾਂ ਨਾਲ ਵਧੀਆ ਪਿਆਰ ਸੀਗਾ ਜੀ ਮੇਰਾ ਸ਼ੁਰੂ ਤੋਂ।
ਪੈਨ ਨਾਲ ਲਿਖ ਦਿੰਦੇ। ਠੀਕ ਹੈ।
ਤੇ ਬਾਈ ਹੁਣੀ ਕਬੱਡੀ ਸਪੋਰਟਸਮੈਨ ਸਾਰੇ ਸੀਗੇ ਅਸੀਂ।
ਅੱਛਾ ਜੀ।
ਪਰ ਮੈਂ ਮਾਰ ਕਿੱਥੇ ਖਾ ਗਿਆ, ਮੇਰਾ ਕੱਦ ਬਹੁਤ ਘੱਟ ਸੀਗਾ। ਉਸ ਤੋਂ ਬਾਅਦ ਬਾਈ ਪਲੱਸ 2 ਦੇ ਵਿੱਚ ਜਾ ਕੇ ਮਤਲਬ ਕੱਦ ਨੇ ਮਤਲਬ ਵਧੀਆ।
ਹਾਂਜੀ। ਹਾਂ, ਇੱਕਦਮ ਵਧ ਗਿਆ।
ਹਾਂ, ਨਹੀਂ, ਕੱਦ।
ਰਫ਼ਤਾਰ ਫੜੀ ਕੱਦ ਨੇ।
ਹਾਂਜੀ, ਹਾਂ।
ਵਿੱਚ ਜਿਵੇਂ ਕਈ ਬੱਚਿਆਂ ਦਾ, ਜਿਵੇਂ ਕਈ ਭਾਰੇ ਹੁੰਦੇ ਆ, ਮਤਲਬ ਇੱਕਦਮ ਕੱਦ ਵੱਧਦਾ ਫਿਰ ਜਾ ਕੇ।
ਮੈਨੂੰ ਕੁੱਟਦੇ ਹੁੰਦੇ ਸੀ ਸਾਰੇ।
ਅੱਛਾ ਜੀ।
ਛੋਟੇ ਕਰਕੇ ਨਾ ਫੜ ਲੈਂਦੇ ਸੀ। ਅਸੀਂ ਖੋ ਖੋ ਖੇਡੀ, ਕਬੱਡੀ ਖੇਡੀ।
ਅੱਛਾ ਜੀ।
ਬਾਈ ਸਾਰੀਆਂ ਗੱਲਾਂ ਯਾਦ ਨੇ?
ਸਾਰੀ, ਸਾਰੀ।
ਯਾਦ ਨੇ ਸਾਰੀਆਂ?
ਹਾਂ, ਸਾਰੀਆਂ ਖੇਡੀਆਂ।
ਫਿਰ ਬਾਈ ਉਹਨਾਂ ਦੀ ਜਦੋਂ ਮੈਰਿਜ ਹੋਈ, ਅਸੀਂ ਸਾਰੀ ਕਲਾਸ ਆਈ ਸੀਗੀ, ਇੱਕ ਰਿਕਾਰਡ ਸੀ ਸਕੂਲ ਦਾ।
ਠੀਕ ਹੈ ਜੀ।
ਤੇ ਇਹਨਾਂ ਦੇ ਅਸੀਂ ਮੰਗਣੇ ਤੇ ਸ਼ਾਇਦ ਇੱਕ ਮੰਗਣੇ ਤੇ ਸਾਰੀ ਕਲਾਸ A to Z।
ਮੰਗਣੇ ਤੇ,
ਅੱਛਾ ਜੀ।
ਜਿੰਨੇ ਵੀ ਕਲਾਸ ਦੇ ਟੀਚਰ।
ਇਹ ਹੋਰ ਕਿਹੜੇ ਕਿਹੜੇ ਬੰਦੇ ਜੀ, ਆਪਣੇ ਪਿੰਡ ਦਾ ਹੈਗਾ?
ਹਾਂਜੀ, ਹਾਂਜੀ, ਹਾਂਜੀ। ਇਹ ਦੇਖੋ, ਇਹ ਹੈਗਾ ਜੀ ਆਪਣਾ,
ਇਹ ਮਿਸਤਰੀਆਂ ਦਾ ਲੱਗਦਾ।
ਨਹੀਂ ਜੀ, ਨਹੀਂ, ਇਹ ਰਾਮ ਸਿੰਘ ਆ ਜੀ।
ਜਿਹੜਾ ਰਾਮ ਮੁੰਡਿਆਂ ਦਾ?
ਜਿਹੜਾ ਉਹ ਹੁਣ ਅੰਮ੍ਰਿਤ ਛਕਿਆ ਹੋਇਆ ਰਾਮ ਸਿੰਘ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਇਹ ਆਪਣਾ ਪ੍ਰੇਮ ਬਾਈ, ਹਨਾ?
ਇਹ ਉੱਥੋਂ।
ਇਹਨੂੰ ਮੈਂ ਜਾਣਦਾ ਨਹੀਂਗਾ।
ਇਹਦੇ ਡੈਡੀ ਉਹ ਵੀ ਹੋਣਾ ਨਾ, ਜਗਤਾਰ ਟੈਂਟਾਂ ਵਾਲਾ?
ਨਾ, ਨਾ, ਉਹ ਨਹੀਂ, ਉਹ ਨਹੀਂ।
ਨਹੀਂ, ਉਹ ਨਹੀਂ ਹੈ। ਜਗਤਾਰ ਸਾਡੇ ਤੋਂ ਬਾਈ ਪਿੱਛੇ ਸੀ, ਪਿੱਛੇ ਹੋ ਗਿਆ ਸੀ ਮੈਨੂੰ ਲੱਗਦਾ ਸ਼ਾਇਦ।
ਹਾਂ, ਪਿੱਛੇ ਦੀ, ਹਾਂ।
ਆਹ ਮੇਲਾ ਤਾਂ ਆਇਆ ਹੋਊ ਨਾ ਫਿਰ।
ਇਹ ਬਾਈ ਇਹ ਬਾਈ ਨੈਬ ਰਮਦਾਸੀਆ ਦਾ ਮੁੰਡਾ ਗਾ, ਇਹ ਬਾਜੀਗਾਣਾ ਮੁੰਡਾ ਬਲਬੀਰ ਸਿੰਘ।
ਮੇਲਾ ਤਾਂ ਆਇਆ ਵੀ ਤੇਰੇ ਨਾਲ। ਠੀਕ ਹੈ।
ਆਹ ਬਹਾਦਰ ਸਿੰਘ ਰਮਦਾਸੀਆ ਦਾ ਮੁੰਡਾ, ਫੌਜ ਦੇ ਵਿੱਚ, ਫੌਜੀ।
ਅੱਛਾ, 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 ਉਹ ਠੀਕ ਆ।
ਆਹ ਮਾਣਕ।
ਬਹਾਦਰ ਫੌਜੀ।
ਆਹ ਮਾਣਕ ਜੀ।
ਅੱਛਾ, ਮਾਣਕ।
ਇਹ ਬਾਈ ਮਾਣਕ, ਬਾਈ ਮਾਣਕ ਸੇਮ ਆਵਾਜ਼, ਸੇਮ ਗਾਣੇ। ਅੱਜ ਤੋਂ ਮੈਂ 1985-86 ਦੀ ਗੱਲ ਕਰਦਾ ਵੀ ਇਹ ਬਾਈ ਦੀ ਆਵਾਜ਼ ਅੱਜ ਵੀ ਵੀ ਗਾਉਂਦਾ ਜਦੋਂ ਮਾਣਕ ਦਾ ਤੇ ਇਹਦਾ ਨਾਂ ਹੀ ਮਾਣਕ ਰੱਖਿਆ ਹੋਇਆ ਸੀ।
ਸਕੂਲ 'ਚ ਵੀ ਇਹੀ ਗਾਉਂਦਾ ਹੁੰਦਾ। ਮਾਣਕ ਦਾ ਗਾਣਾ ਹੀ ਗਾਉਂਦਾ ਇਹ।
ਤੂੰ ਵੀ ਬਹੁਤ ਸੋਹਣੀ ਵਜਾਉਂਦਾ।
ਹਾਂਜੀ ਹਾਂ, ਵੀ ਬਹੁਤ ਵੱਡੀ ਕਲਾਕਾਰੀ ਹਨ। ਇਹ ਸੁਖਵਿੰਦਰ ਬਾਈ, ਉਹ ਆਪਣਾ ਉਹ ਸੇਖਾ ਰੋਡ ਤੋਂ।
ਅੱਛਾ ਜੀ। ਆਹ ਬਾਈ ਪਹਿਲੇ ਦਿਨ ਹੀ ਸਟਾਈਲ 'ਚ ਖੜਾ।
ਹਾਂਜੀ, ਇਹ ਬਲਤੇਜ ਬਾਠ ਮੇਰਾ ਭਰਾ ਹੈ ਚਾਚੇ ਦਾ।
ਅੱਛਾ ਜੀ।
ਇਹ ਮਿਸਤਰੀਆਂ ਧੰਦੇ ਆ, ਪਰਮਜੀਤ ਸਿੰਘ ਧੰਦੇ ਵਾਲੇ ਆ।
ਠੀਕ ਹੈ ਜੀ।
ਇਹ ਬਿੰਦਰ ਬਾਈ, ਉਹ ਉਹਨਾਂ ਦਾ ਛੀਂਬਿਆਂ ਦਾ ਮੁੰਡਾ ਉਹ।
ਤੇ ਹਾਂਜੀ ਹਾਂਜੀ।
ਚੱਲ ਕੈਸੀ ਗੱਲ ਹੁਣ
ਇਹ ਮੁੰਡਾ ਰਾਜਗੜ੍ਹ ਦਾ ਜੀ।
ਆ ਰਾਜਗੜ੍ਹ ਤੋਂ ਮੁੰਡਾ।
ਇਹ ਸਾਡੇ ਆਉਂਦੇ ਸੀ, ਰਾਮ ਹੋ ਗਿਆ
ਹੂੰ।
ਗੁਰੂ ਦੀ ਟਾਵਰ ਚੈੱਕ ਕਰ, ਚੈੱਕ ਕਰ।
ਬਈ।
ਚੈੱਕ ਕਰ।
ਬਸ ਜਦੋਂ ਇਹਨੂੰ ਜ਼ੂਮ ਕਰਦੇ ਆ
ਪੱਗ ਮਾਂ ਦਾ ਤਾਂ ਪਹਿਲੇ ਦਿਨ ਹੀ ਘੈਂਟ ਆ।
ਆਣਾ।
ਹਾਂ, ਇਹ ਬਈ ਆਪਣਾ ਜੈਬ ਸਿੰਘ, ਇਹ ਡਿੰਪਲ ਬਈ, ਉਹ ਸੇਖਵਾਂ ਦਾ ਮੁੰਡਾ, ਬੜੁੰਦੀ ਵਾਲਿਆਂ ਦਾ,
ਹੂੰ। ਸੇਖੋਂ ਦਾ, ਬੜੌਂਦੀ ਵਾਲਾ ਦਾ ਮੁੰਡਾ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਡੈਂਪਲ।
ਬੜੁੰਦੀ ਵਾਲਿਆਂ ਦਾ ਮੁੰਡਾ। ਹਾਂਜੀ ਹਾਂਜੀ। ਇਹ ਮੁੰਡਾ ਇਹ ਕੱਪੜੇ ਦਾ ਕੰਮ ਕਰਦਾ, ਧਨੌਲੇ ਕਰਦਾ ਜੀ।
ਅੱਛਾ ਜੀ।
ਇਹ ਗੁਰਲਾਲ ਮਾਨ ਜੀ, ਇਹ ਪੀਟੀ ਮਾਸਟਰ ਸੁਖਦੇਵ ਸਿੰਘ ਹੋਏ, ਉਹਨਾਂ ਦਾ
ਅੱਛਾ ਜੀ,
ਇਹਦੇ ਪੀਟੀ
ਭਤੀਜਾ ਜੀ ਆਪਣੇ।
ਅੱਛਾ ਅੱਛਾ ਜੀ, ਅੱਛਾ ਠੀਕ ਹੈ ਠੀਕ ਹੈ, ਉਹ ਬੰਟੇ ਬਾਈ ਉਹਨਾਂ ਦਾ, ਗੈਰਜ ਵਾਲਿਆਂ ਦਾ।
ਮੈਂ ਹੁੰਦਾ।
ਨਹੀਂ ਨਹੀਂ ਬਈ, ਧਨੌਲੇ ਤੋਂ ਜੀ,
ਨਾ ਨਾ, ਇਹ ਧਨੌਲੇ ਤੋਂ।
ਅੱਛਾ ਜੀ, ਅੱਛਾ।
ਧਨੌਲੇ ਤੋਂ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਈ।
ਹਾਂਜੀ ਹਾਂਜੀ।
ਆਵਾਜ਼ ਆਈ? ਹਾਂਜੀ ਬਈ, ਥੋੜਾ ਲੱਭ ਕੇ ਬੋਲਿਓ।
ਹਾਂਜੀ ਹਾਂਜੀ।
ਲਓ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਾਡਾ ਵੱਡਾ ਭਰਾ Channa Dhanaula, ਪਹਿਲਾਂ ਵੀ ਬਾਈ ਹੁਣਾਂ ਨੇ ਸਾਰੇ ਪਿੰਡ ਦੀ ਇੰਟਰਵਿਊ ਕੀਤੀ, ਸਾਰਾ ਪਿੰਡ ਦਿਖਾਇਆ ਫਰਵਾਹੀ। ਫਿਰ ਕਿਸਾਨੀ ਅੰਦੋਲਨ 'ਚ ਡੱਲੇਵਾਲ ਸਾਹਿਬ ਲਈ ਬਹੁਤ ਵੱਡਾ ਝੰਡਾ, ਬਹੁਤ ਜ਼ਿਆਦਾ ਕਿਸਾਨੀ ਅੰਦੋਲਨ ਦਾ ਸਭ ਤੋਂ ਵੱਡਾ ਝੰਡਾ ਪਿੰਡੋਂ ਲੈ ਕੇ ਟਰੈਕਟਰ ਤੇ ਗਏ, ਤੇ ਇਹਨਾਂ ਨੇ ਪਹਿਲੇ ਅੰਦੋਲਨ ਵੇਲੇ ਟਰੈਕਟਰ ਬੈਕ ਲੈ ਕੇ ਗਏ ਸੀ। ਤੇ ਇਹਨਾਂ ਦੇ ਫਾਦਰ ਸਾਹਿਬ ਬਹੁਤ ਵਧੀਆ ਐਥਲੀਟ ਨੇ, ਬਹੁਤ ਵਧੀਆ ਨੇ, ਹੁਣ ਵੀ ਉਹ ਰਨਿੰਗ ਕਰਦੇ ਆ ਬਹੁਤ ਜ਼ਿਆਦਾ। ਤੇ ਉਹਨਾਂ ਦੇ ਸੁਪੁੱਤਰ ਤੇ ਮੇਰੇ ਡੈਡੀ ਦੇ ਕਲਾਸਮੇਟ ਆ ਜੀ ਚੰਨਾ ਬਾਈ। ਤੇ ਬਾਈ ਉਹਨਾਂ ਨੇ ਪੁਰਾਣੀ ਫੋਟੋ ਡੈਡੀ ਹੁਣਾਂ ਦੀ ਤੇ ਆਪਣੀ ਫੋਟੋ ਗਿਫਟ ਦਿੱਤੀ ਆ ਡੈਡੀ ਨੂੰ। ਬਹੁਤ thank you ਚੰਨੇ ਬਾਈ, ਬਹੁਤ thank you Channa Dhanaula studio, ਬਹੁਤ thank you by, ਬਹੁਤ thank.
Thank you.